ਵੱਡਾ ਚਿਹਰਾ ਸੀ Jaswinder Bhalla ਜੀ, ਇੱਕ ਯੁੱਗ ਦਾ ਅੰਤ ਹੋ ਗਿਆ ਹੈ। ਤੁਸੀਂ ਇਸ ਸੰਸਕਾਰ ਤੇ ਪਹੁੰਚੇ ਹੋ, ਕੀ ਕਹਿਣਾ ਚਾਹੁੰਦੇ ਹੋ, ਕੀ ਵਲਵਲੇ ਨੇ ਮਨ ਦੇ ਇਸ ਵਕਤ?
ਕੋਈ ਕੋਈ ਸ਼ੱਕ ਨਹੀਂ ਜੀ, ਯਾਰਾਂ ਦਾ ਯਾਰ, ਬਹੁਤ ਹੀ ਅੱਛਾ ਮਿੱਤਰ, ਵਿਦਿਆਰਥੀ ਜੀਵਨ ਤੋਂ ਮਿੱਤਰ। ਇੱਕ ਤਾਂ ਹੁੰਦਾ ਨਾ ਪ੍ਰੋਫੈਸ਼ਨਲਿਜ਼ਮ 'ਚ ਮਿੱਤਰ, ਵਿਦਿਆਰਥੀ ਜੀਵਨ 'ਚੋਂ ਮਿੱਤਰ। ਉਹਨਾਂ ਨੂੰ ਦਿੱਲੀ ਦੂਰਦਰਸ਼ਨ 'ਤੇ ਮੇਰਾ ਨੈਸ਼ਨਲ ਹੁਕਅਪ ਦੇ ਵਿੱਚ ਲੈ ਕੇ ਜਾਣਾ ਅਤੇ ਉਸ ਤੋਂ ਮਗਰੋਂ ਉਹਨਾਂ ਦੇ ਪ੍ਰੋਫੈਸ਼ਨਲਿਜ਼ਮ ਦੇ ਵਿੱਚ ਉਹਨਾਂ ਨੇ ਬਹੁਤ ਵੱਡੇ ਮਕਾਮ ਹਾਸਲ ਕੀਤੇ ਹੈਂ, ਅਤੇ ਬੜੀਆਂ ਯਾਦਾਂ ਜਸਵਿੰਦਰ ਨਾਲ ਮੇਰੀਆਂ ਜੀਵਨ ਦੀਆਂ ਜੁੜੀਆਂ ਨੇ। ਬਹੁਤ ਵੱਡਾ ਫਨਕਾਰ ਸੀ, ਬੜਾ ਹੀ ਦਿਲ ਖੁਸ਼ ਇਨਸਾਨ ਸੀ ਹੈਂ, ਅਤੇ ਪੜ੍ਹਿਆ ਲਿਖਿਆ ਇੱਕ ਕਲਾਕਾਰ ਸੀ ਜਿਹੜਾ ਕਟਾਸ਼ਕ ਵੀ ਕਰਦਾ ਸੀ ਅਤੇ ਉਹਦੇ ਕੋਈ ਅਰਥ ਹੁੰਦੇ ਸੀ ਹੈਂ।
ਕੋਈ ਅਜਿਹੀ ਯਾਦ, ਕੋਈ ਅਜਿਹੀ ਗੱਲ ਜਦੋਂ ਤੁਸੀਂ ਕਿਤੇ ਬੈਠਦੇ ਸੀ ਜਾਂ ਮਿੱਤਰਾਂ ਦੇ ਵਿੱਚ ਵਿਚਰਦੇ ਸੀ ਤਾਂ Jaswinder Bhalla ਨੂੰ ਜ਼ਰੂਰ ਯਾਦ ਕਰਦੇ ਹੋਵੋਗੇ ਉਸ ਗੱਲ ਦੇ ਨਾਲ, ਕੋਈ ਅਜਿਹੀ ਅਜਿਹੀ ਗੱਲ?
ਨਹੀਂ, ਅਸੀਂ ਤਾਂ ਕੱਲ੍ਹ ਵੀ ਕਹਿੰਦੇ ਨੇ ਐਲ ਪੀ ਯੂ 'ਚ ਬੈਠੇ ਸੀ, ਜਦੋਂ ਖਬਰ ਸਾਂਝੀ ਹੋਈ, ਪਤਾ ਲੱਗਿਆ ਕਿ ਉਹ ਰੁਖਸਤ ਹੋ ਗਏ, ਅਤੇ ਉੱਥੇ ਵੀ ਉਹਦੀਆਂ ਅਨੇਕਾਂ ਯਾਦਾਂ ਸੀ। ਅਤੇ ਕੈਨੇਡਾ ਅਮਰੀਕਾ ਦੇ ਟੂਰ 'ਤੇ ਰੂਮਮੇਟ ਰਿਹਾ ਮੈਂ ਅਤੇ Jaswinder Bhalla, ਅਤੇ ਬੜੀਆਂ ਯਾਦਾਂ ਨੇ ਉਹਦੇ ਨਾਲ ਜੁੜੀਆਂ ਹੋਈਆਂ ਹੈਂ। ਅਤੇ ਹਾਲਾਂਕਿ ਉਹਨੇ ਕਈ ਵਾਰ ਆਪਣੀਆਂ ਕੈਸਟਾਂ ਦੇ ਵਿੱਚ ਮੇਰੀਆਂ ਮੁੱਛਾਂ 'ਤੇ ਵੀ ਤਵੇ ਤੁਵੇ ਲਾਉਂਦਾ ਰਿਹਾ, ਪਰ ਕਦੇ ਸਾਡਾ ਮਨ ਮੁਟਾਵ ਨਹੀਂ ਹੋਇਆ ਹੈਂ। ਸਾਡੀ ਸਾਡੀ ਹਾਂ ਸਾਡੀ ਮੁਹੱਬਤ ਉਸੇ ਤਰ੍ਹਾਂ ਹੀ ਅਖੀਰ ਤੱਕ ਕਾਇਮ ਸੀ।
ਸੁਭਾਅ ਇੱਦਾਂ ਦਾ ਸੀ, ਥੋੜ੍ਹਾ ਮਜ਼ਾਕੀਆ।
ਸੋ ਮੈਂ ਤਾਂ ਆਪਦੇ ਦਿਲ ਦੀਆਂ ਗਹਿਰਾਈਆਂ 'ਚੋਂ ਆਪਦੇ ਉਸ ਮਿੱਤਰ ਨੂੰ ਯਾਦ ਕਰਦਿਆਂ ਹੋਇਆਂ ਵਾਹਿਗੁਰੂ ਅੱਗੇ ਅਰਦਾਸ ਕਰਦਾ, ਪਿੱਛੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ਣ ਅਤੇ ਭੱਲਾ ਜੀ ਨੂੰ ਆਪਦੇ ਚਰਨਾਂ 'ਚ ਨਿਵਾਸ ਬਖਸ਼ਣ।
ਵੱਡਾ ਚਿਹਰਾ ਸੀ Jaswinder Bhalla ਜੀ, ਇੱਕ ਯੁੱਗ ਦਾ ਅੰਤ ਹੋ ਗਿਆ ਹੈ। ਤੁਸੀਂ ਇਸ ਸੰਸਕਾਰ ਤੇ ਪਹੁੰਚੇ ਹੋ, ਕੀ ਕਹਿਣਾ ਚਾਹੁੰਦੇ ਹੋ, ਕੀ ਵਲਵਲੇ ਨੇ ਮਨ ਦੇ ਇਸ ਵਕਤ?
ਕੋਈ ਕੋਈ ਸ਼ੱਕ ਨਹੀਂ ਜੀ, ਯਾਰਾਂ ਦਾ ਯਾਰ, ਬਹੁਤ ਹੀ ਅੱਛਾ ਮਿੱਤਰ, ਵਿਦਿਆਰਥੀ ਜੀਵਨ ਤੋਂ ਮਿੱਤਰ। ਇੱਕ ਤਾਂ ਹੁੰਦਾ ਨਾ ਪ੍ਰੋਫੈਸ਼ਨਲਿਜ਼ਮ 'ਚ ਮਿੱਤਰ, ਵਿਦਿਆਰਥੀ ਜੀਵਨ 'ਚੋਂ ਮਿੱਤਰ। ਉਹਨਾਂ ਨੂੰ ਦਿੱਲੀ ਦੂਰਦਰਸ਼ਨ 'ਤੇ ਮੇਰਾ ਨੈਸ਼ਨਲ ਹੁਕਅਪ ਦੇ ਵਿੱਚ ਲੈ ਕੇ ਜਾਣਾ ਅਤੇ ਉਸ ਤੋਂ ਮਗਰੋਂ ਉਹਨਾਂ ਦੇ ਪ੍ਰੋਫੈਸ਼ਨਲਿਜ਼ਮ ਦੇ ਵਿੱਚ ਉਹਨਾਂ ਨੇ ਬਹੁਤ ਵੱਡੇ ਮਕਾਮ ਹਾਸਲ ਕੀਤੇ ਹੈਂ, ਅਤੇ ਬੜੀਆਂ ਯਾਦਾਂ ਜਸਵਿੰਦਰ ਨਾਲ ਮੇਰੀਆਂ ਜੀਵਨ ਦੀਆਂ ਜੁੜੀਆਂ ਨੇ। ਬਹੁਤ ਵੱਡਾ ਫਨਕਾਰ ਸੀ, ਬੜਾ ਹੀ ਦਿਲ ਖੁਸ਼ ਇਨਸਾਨ ਸੀ ਹੈਂ, ਅਤੇ ਪੜ੍ਹਿਆ ਲਿਖਿਆ ਇੱਕ ਕਲਾਕਾਰ ਸੀ ਜਿਹੜਾ ਕਟਾਸ਼ਕ ਵੀ ਕਰਦਾ ਸੀ ਅਤੇ ਉਹਦੇ ਕੋਈ ਅਰਥ ਹੁੰਦੇ ਸੀ ਹੈਂ।
ਕੋਈ ਅਜਿਹੀ ਯਾਦ, ਕੋਈ ਅਜਿਹੀ ਗੱਲ ਜਦੋਂ ਤੁਸੀਂ ਕਿਤੇ ਬੈਠਦੇ ਸੀ ਜਾਂ ਮਿੱਤਰਾਂ ਦੇ ਵਿੱਚ ਵਿਚਰਦੇ ਸੀ ਤਾਂ Jaswinder Bhalla ਨੂੰ ਜ਼ਰੂਰ ਯਾਦ ਕਰਦੇ ਹੋਵੋਗੇ ਉਸ ਗੱਲ ਦੇ ਨਾਲ, ਕੋਈ ਅਜਿਹੀ ਅਜਿਹੀ ਗੱਲ?
ਨਹੀਂ, ਅਸੀਂ ਤਾਂ ਕੱਲ੍ਹ ਵੀ ਕਹਿੰਦੇ ਨੇ ਐਲ ਪੀ ਯੂ 'ਚ ਬੈਠੇ ਸੀ, ਜਦੋਂ ਖਬਰ ਸਾਂਝੀ ਹੋਈ, ਪਤਾ ਲੱਗਿਆ ਕਿ ਉਹ ਰੁਖਸਤ ਹੋ ਗਏ, ਅਤੇ ਉੱਥੇ ਵੀ ਉਹਦੀਆਂ ਅਨੇਕਾਂ ਯਾਦਾਂ ਸੀ। ਅਤੇ ਕੈਨੇਡਾ ਅਮਰੀਕਾ ਦੇ ਟੂਰ 'ਤੇ ਰੂਮਮੇਟ ਰਿਹਾ ਮੈਂ ਅਤੇ Jaswinder Bhalla, ਅਤੇ ਬੜੀਆਂ ਯਾਦਾਂ ਨੇ ਉਹਦੇ ਨਾਲ ਜੁੜੀਆਂ ਹੋਈਆਂ ਹੈਂ। ਅਤੇ ਹਾਲਾਂਕਿ ਉਹਨੇ ਕਈ ਵਾਰ ਆਪਣੀਆਂ ਕੈਸਟਾਂ ਦੇ ਵਿੱਚ ਮੇਰੀਆਂ ਮੁੱਛਾਂ 'ਤੇ ਵੀ ਤਵੇ ਤੁਵੇ ਲਾਉਂਦਾ ਰਿਹਾ, ਪਰ ਕਦੇ ਸਾਡਾ ਮਨ ਮੁਟਾਵ ਨਹੀਂ ਹੋਇਆ ਹੈਂ। ਸਾਡੀ ਸਾਡੀ ਹਾਂ ਸਾਡੀ ਮੁਹੱਬਤ ਉਸੇ ਤਰ੍ਹਾਂ ਹੀ ਅਖੀਰ ਤੱਕ ਕਾਇਮ ਸੀ।
ਸੁਭਾਅ ਇੱਦਾਂ ਦਾ ਸੀ, ਥੋੜ੍ਹਾ ਮਜ਼ਾਕੀਆ।
ਸੋ ਮੈਂ ਤਾਂ ਆਪਦੇ ਦਿਲ ਦੀਆਂ ਗਹਿਰਾਈਆਂ 'ਚੋਂ ਆਪਦੇ ਉਸ ਮਿੱਤਰ ਨੂੰ ਯਾਦ ਕਰਦਿਆਂ ਹੋਇਆਂ ਵਾਹਿਗੁਰੂ ਅੱਗੇ ਅਰਦਾਸ ਕਰਦਾ, ਪਿੱਛੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ਣ ਤੇ ਭੱਲਾ ਜੀ ਨੂੰ ਆਪਦੇ ਚਰਨਾਂ 'ਚ ਨਿਵਾਸ ਬਖਸ਼ਣ।